ਇਹ ਰੇਹੜੀ ਨਹੀਂ ਲੱਗੂਗੀ ਤੇਰੀ, ਸਮਝ ਲੱਗ ਗਈ? ਫੂਡ ਸੇਫਟੀ ਦਾ ਲਾਇਸੈਂਸ ਤੇ ਘਰ ਰਜਿਸਟ੍ਰੇਸ਼ਨ ਕਿੱਥੇ ਆ?
ਆ ਨਾਲ ਸਾਫ ਲਾਇਆ ਹੋਇਆ ਦੇਖੋ ਸਰ ਨੇ।
ਲੋਕ ਦਿਖਾਓ ਵਾਸਤੇ।
ਸਾਰੇ ਸਾਫ ਦਿਖਾਉਣ ਲਈ।
ਉਹ ਦਿਖਾਉਣ ਲਈ ਤਾਂ ਸਾਫ਼ ਹੈ।
ਸਾਰੀ ਪੇਟੀਆਂ ਨਹੀਂ ਨਿਕਲਦੇ ਬਈ।
ਹਾਂ ਚਲੋ, ਮੇਰੀ ਦੁਬਾਰਾ ਤੋਂ ਬਣਾਇਓ ਵੀਡੀਓ।
हमारी चेकिंग करवा। जल्दी की जाएंगे भाई।
ਤੇ ਤੈਨੂੰ ਫੂਡ ਦਾ ਕੰਮ ਇਦਾਂ ਦਾ ਹੁੰਦਾ? ਫੂਡ ਦਾ ਫਰੂਟ ਵੇਚ, ਤਾਜ਼ਾ ਸਹੀ ਫਰੂਟ ਵੇਚ। ਆ ਤੁਹਾਡੀ ਕਰਤੂਤਾਂ ਆ ਤੁਹਾਡੀਆਂ ਜਿਹੜੀਆਂ ਆਹ। ਹਾਂ, ਤੁਸੀਂ ਰੰਗ ਪਾ ਪਾ ਅਨਾਰ ਦਾ ਜੂਸ ਕਹਿ ਕੇ ਵੇਚਦੇ ਆ।
ਉਹ ਕੇਲੇ ਜੇ ਭੈ ਜੂਸ ਪਾਈ ਜਾਂਦੇ ਕਾਲੇ
ਇਹ ਇਕੱਠਾ ਬਣਾਉਣ ਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਪਤਾ ਨਾ ਲੱਗੇ ਕੀ ਕਰਦੇ ਆ। ਆਹ ਤਾਂ ਰੰਗ ਨਹੀਂ ਤਾਂ ਹੋਰ ਕੀ ਆ? ਆ ਸਾਰੇ ਬੰਦਿਆਂ ਦੇ ਹੱਥ ਦੇਖੋ, ਆਹ ਦੇਖੋ, ਤੁਹਾਨੂੰ ਅਨਾਰ ਦਾ ਜੂਸ ਕਹਿ ਕੇ ਪਿਲਾਉਂਦੇ ਆ, ਚੁੰਨੀਆਂ ਨੂੰ ਰੰਗ ਦੇਣ ਵਾਲਾ ਪਾਉਂਦੇ ਆ।
ਫੇਰ ਤੁਸੀਂ ਕਹਿੰਦੇ ਬਿਮਾਰ ਕਿੱਦਾਂ ਸੀ ਹੋਗੇ?
ਚੱਕੋ ਇਥੋਂ, ਸੁੱਟੋ ਇਹਨੂੰ। ਕਾਕਾ, ਤੇਰਾ ਇਹੀ ਕੰਮ ਬੰਦ ਕਰਾਉਣਾ ਜਿਹੜਾ ਤੁਸੀਂ ਜ਼ਹਿਰ ਖਵਾ ਰਹੇ ਹੋ ਲੋਕਾਂ ਨੂੰ। ਇਕੱਠੇ ਦਾ ਕੀ ਮਤਲਬ? ਫਰੈਸ਼ ਕਿਉਂ ਨਹੀਂ ਬਣਾਉਂਦਾ? ਮੈਨੂੰ ਪਤਾ ਇਹ ਇੰਨੀ ਛੇਤੀ ਬਣ ਜਾਂਦਾ ਇਹਦਾ।
ਉਦਾਂ ਹੀ ਰੰਗ ਇਹ ਗਲੇ ਸਾਲੇ ਕੇਲੇ ਜੋ ਤੂੰ ਵਿੱਚ ਪਾ ਕੇ।
ਛੱਟੋ ਦਾ ਜੂਸ, ਛੱਟੋ ਦਾ, ਚੱਕੋ ਛੱਟੋ। ਆ ਚੱਕ ਫਰੂਟ, ਛੱਟੋ ਦਾ ਫਰੂਟ ਆਪ ਜਿਹੜਾ ਸੇਬ ਸਾਰਾ ਗਲਿਆ ਦੇ ਰਿਹਾ ਲੋਕਾਂ ਨੂੰ।
ਇੱਕ ਵੀ ਹੈ ਨਹੀਂ ਕੋਈ ਪਾਇਆ। ਉਹ ਭਾਈ ਨਹੀਂ ਗਾ।
ਤੇ ਮੈਨੂੰ ਪਤਾ ਤੇਰਾ
ਬਹੁਤ ਚਿਰ ਤੋਂ ਤੈਨੂੰ ਕਹਿ ਰਹੇ ਆ।
ਕੀ ਆ ਇਹ।
ਆ ਖੜੇ ਖੜੇ ਸੇਬ।
ਸੈਂਪਲ ਭਰ ਲਈਏ ਫਿਰ।
ਮਰ ਤੁਸੀਂ ਚੈੱਕ ਕਰਕੇ
ਖੰਡ ਸਵਾਲ ਇਹਨੇ ਪਰ ਤੇਰੀ ਖੰਡ ਘੋਲਣੀ ਤੇਰਾ ਹੈ
ਖੰਡ ਕੀ ਉਹ ਪਹਿਲਾਂ ਕਿਉਂ ਘੋਲ ਕੇ ਰੱਖੇ ਆ ਤੂੰ? ਸੜੇ ਸੇਬ ਤਾਜ਼ਾ ਬਣਾ।
ਫਰੈਸ਼ ਦੇ ਨਾ ਜਿਹੜਾ ਇਹਦੇ ਚ ਕੀ ਆ?
ਉਹ ਤਾਂ ਲੱਗਦਾ ਨਹੀਂ ਚੁਕੰਦਰ ਦਾ ਮੈਨੂੰ।
ਤੈਨੂੰ ਸੁਣਿਆ ਨਹੀਂ?
ਰੰਗ ਕੱਢਦੇ ਆ ਕੋਈ ਨਹੀਂ ਤਾਂ ਰੰਗ ਆ ਯਾਰ।
ਇੰਨਾ ਜ਼ਿਆਦਾ ਇਹ ਚੁਕੰਦਰ ਦਾ ਹੁੰਦਾ ਇੰਨਾ।
ਨਾ ਆ ਦੇਖੋ ਕਾ ਰੰਗ।
ਕਦੇ ਵੀ ਨਹੀਂ ਹੁੰਦਾ।
ਇਸ ਲਈ ਚੁਕੰਦਰ ਦਾ,
ਕਿੱਥੇ ਆ ਰੰਗ ਇਹਦਾ?
ਸਿਰਫ ਚੁਕੰਦਰ ਚ ਹੈ, ਪਤਾ ਨਹੀਂ ਕਿੱਦਾਂ
ਚੁਕੰਦਰ ਦਾ ਰੰਗ ਹੈ ਇਹ।
ਚੈੱਕ ਕਰ ਲਓ ਭਾਈ, ਚੈੱਕ ਕਰ
ਦਿਖਾਈ ਚਾਹ ਘੋਲ ਕੇ ਰੱਖੇ ਆ ਯਾਰ। ਇਹਨਾਂ ਨੇ ਮਾਰਨੇ ਲਾਤਾ ਭਈਆਂ ਨੇ ਸਾਰੇ ਬੰਦਿਆਂ ਨੂੰ।
ਸੁੱਟ ਦੇ ਉਧਰ,
ਇਹ ਚੇਰੀ ਹੈਗੀ। ਚੈਰੀ ਕਿਹੜੀ ਆ ਇਹ?
ਸੁੱਟ ਵਿਚਾਰੀ ਨੂੰ। ਆ ਕੀ ਆ? ਕੇਲਾ। ਇਹ ਗਲਿਆ ਕੇਲਾ ਹੈ ਸਾਰਾ ਇਹਦਾ। ਤੂੰ ਇਕੱਠਾ ਫਰੈਸ਼ ਕਿਉਂ ਨਹੀਂ ਬਣਾਉਂਦਾ?
ਆਹ ਦੇਖੋ ਜੀ, ਆਹ ਗਲਿਆ ਸੜਿਆ ਕੇਲਾ ਇਹਨਾਂ ਨੇ ਏਦਾਂ ਕਰਾਉਣ ਕਰਕੇ ਤੁਹਾਨੂੰ ਵੱਡਾ ਗਲਾਸ ਦੇਣਾ।
ਕਿੱਥੇ ਆ ਕੇਲੇ? ਆ ਸਾਰਾ ਕਰ ਲਿਆ।
ਬੰਦੇ ਵਾਲੇ ਕਾਕਾ ਕੰਮ ਕਰੋ, ਨਹੀਂ ਤਾਂ ਅਸੀਂ ਚੱਕ ਕੇ ਅੱਜ ਤਾਂ ਥਾਣੇ ਭੇਜ
ਜੋ ਗਲੇ ਸੜੇ ਕੇਲੇ ਜੀ।
ਕਿਉਂ ਨਹੀਂ ਹੋਏਗਾ? ਪਰ ਪਿੱਛੇ ਚੱਕ ਕੇ ਲੁਕੋਤਾ ਕੂੜਿਆ ਉਹ ਝਾੜੀਆਂ ਚ।
ਆਹ ਦੇਖੋ ਸਰ, ਇਹ ਪੀਣ ਵਾਲੇ ਜੂਸ
ਆਹ ਪੀਣ ਵਾਲੇ ਇਹਨਾਂ ਨੂੰ ਪੁੱਛਦੇ ਆ।
ਇਹ ਤੁਹਾਨੂੰ ਇਹ ਫੜਾਉਣਾ ਜਿਹੜਾ ਰੰਗ ਸਾਡੇ ਹੱਥਾਂ ਨੂੰ ਲੱਗਿਆ।
ਚੁੰਨੀਆਂ ਰੰਗਦੇ ਆ ਉਹਦੇ ਨਾਲ।
ਇਹ ਕਹਿਣ ਨੂੰ ਅਨਾਰ, ਇਹ ਚੁੰਨੀਆਂ ਰੰਗਣ ਵਾਲਾ ਰੰਗ ਹੈ। ਇਹ ਤੁਹਾਨੂੰ ਕਹਿਣਾ ਅਨਾਰ ਦਾ ਜੂਸ ਆ।
ਅਸੀਂ ਜੀ ਦੇਖੋ ਪਹਿਲਾਂ ਹੀ ਬਣਾ ਕੇ ਰੱਖਿਆ ਤੁਸੀਂ।
ਇਹ ਵੀਡੀਓ ਬਣਾਈ, ਟੁੱਟਵੀਂ ਬਣਾਇਆ ਕਰੋ ਥੋੜੀ।
ਹਾਂਜੀ।
ਚਲੋ ਸਿੱਟ ਨੂੰ
ਰੰਗ ਦਿਖਾ ਕਿੱਥੇ ਆ? ਲੱਥਦਾ ਹੀ ਨਹੀਂ ਪਿਆ ਯਾਰ।
ਯਾਰ, ਆਪ ਚੈੱਕ ਕਰੋ ਇਹਦਾ ਰੰਗ ਦੇਖੋ।
ਹਟ ਜਾ, ਪਰੇ ਹੋ ਜਾ ਹੁਣ।
ਪਿੱਛੇ ਹੋ ਜਾ, ਚੱਲ ਕਾਕਾ। ਫੂਡ ਸੇਫਟੀ ਟੀਮ ਆਈ ਤੇਰੀ ਅੱਜ ਇੱਥੇ ਸਟਾਲ ਤੇ। ਉੱਪਰ ਦੇਖੋ ਰੰਗ
ਆ ਦੇਖੋ ਡਾਕਟਰ, ਇੰਨਾ ਸੰਘਣਾ ਕਿਹੜਾ ਜੂਸ
ਇਹ ਤਾਂ ਕਰੋ ਸਰ।
ਆ, ਕਿਹੜਾ ਰੰਗ ਹੈ ਇਹ?
ਆ ਦੋਏ ਗੋਲਡਨ ਆ ਕੀ ਲਾਲ ਉਹਦਾ।
ਆ ਕੀ ਆ?
ਸੋ ਸੇਬ ਹੈ ਕਲੇ ਜੀ।
ਗਲੇ ਸਲੇ ਬਸ ਇਹ ਏਦਾਂ ਕਰ।
ਆ ਕਿਹੜੇ ਗਲੇ ਸੜੇ ਸੇਬ ਸਾਰੇ ਰੱਖਿਓ। ਆ ਦੇਖ ਤਾਂ ਜਰਾ,
ਕੱਟੇ ਵਾਲੇ ਲਿਆਂਦੇ ਤੂੰ
ਨਹੀਂ ਕੱਟ ਨਹੀਂ, ਕੱਟ ਪੀਸ ਕੀਤੇ ਨੇ
ਤੈਨੂੰ ਸੁਣਿਆ ਕਿ ਨਹੀਂ? ਕੱਟ ਪੀਸ ਦਾ ਕੀ ਮਤਲਬ?
ਨਹੀਂ ਨਹੀਂ, ਕੱਟ ਵੀ ਕੱਟੇ ਕਿ
ਗੰਦੇ ਸੁੱਟ ਉਧਰ, ਚੱਕ ਕੇ ਸੁੱਟ ਦੇ ਉੱਤੇ।
ਆਹ ਦੇਖ
ਚੱਲ ਆ ਇਹਦਾ ਆ ਵੀ ਚੱਕ ਸੁੱਟ ਇਹਦਾ।
ਚੈੱਕ ਕਰ ਲਈ।
ਰੰਗ ਦੱਸ, ਰੰਗ ਕਿੱਥੇ ਆ?
ਰੰਗ ਦਾ ਕੰਮ ਹੀ ਦੇਖਣਾ।
ਆ ਕੋਈ ਤਰੀਕਾ?
ਆ ਰੰਗ ਆ ਕੱਕਾ
ਆ ਬਰਫ ਕਿਹੜੀ ਪਾਈ ਹੈ ਤੂੰ? ਆ ਬਰਫ ਕਿਹੜੀ ਪਾਈ?
ਆ ਬਰਫ ਕਿੰਨੀ ਪਾਈ ਆ?
ਆ ਬਰਫ ਕਿਹੜੀ ਆ?
ਪਰ ਜੀ ਹੁਣੀ ਪੁੱਛ ਲਓ ਭਾਈ, ਰੈਡੀ ਕੀਤਾ ਹੀ ਆ।
ਕਿੱਥੋਂ ਲਿਆ? ਕਿੱਥੋਂ ਲਿਆ?
ਆ ਗੱਲ ਕਰ ਲਈ।
ਕਾਰਖਾਨੇ ਵਾਲੀ ਬਰਫ ਸਿੱਧੇ ਨਹੀਂ ਪਾ ਸਕਦਾ ਤੂੰ ਵਿੱਚ।
ਨਹੀਂ ਨਹੀਂ, ਤੂੰ ਤਾਜ਼ਾ ਕਿਉਂ ਨਹੀਂ ਤਿਆਰ ਕਰਦਾ? ਆ ਕੀ ਕੀਤਾ ਆ?
ਆ ਵਧੀਆ ਕੰਮ
ਪੈਸੇ ਵੀ ਲਈ ਜਾਂਦੇ, ਚੀਜ਼ ਵੀ ਮਾੜੀ। ਆ ਹੈ ਜੀ ਅਨਾਰ ਦੇਖੋ।
ਆ ਦੇਖੋ ਜੀ ਅਨਾਰ, ਆ ਅਨਾਰ ਲਿਆਉਂਦਾ ਲੋਕਾਂ ਲਈ। ਆ ਅਨਾਰ ਗਲਿਓ ਲਿਆ ਲਿਆ ਕੇ ਆਹ ਜਿਹੜੇ ਆ ਅਨਾਰ ਲੋਕਾਂ ਨੂੰ, ਆ ਅਨਾਰ ਲੋਕਾਂ ਨੂੰ ਇਹਦੇ ਚੋਂ ਕੱਢ ਕੇ ਪਿਲਾ ਰਿਹਾ ਹੈ ਇਹ।
ਭਾਈ ਕੋਈ ਗੱਲ ਨਹੀਂ ਆ।
ਓਏ ਤੂੰ ਚੁੱਪ ਕਰ ਜਾ।
ਇਹ ਮੈਂ ਤੁਹਾਨੂੰ ਤੋੜ ਕੇ ਦਿਖਾਈ ਦਿੰਦਾ ਆ ਵੀ।
ਆ ਦੇਖ, ਆ
ਆ ਕੀ
ਸਮੈਲ ਮਾਰ
ਕੀ ਆ?
ਆ?
ਆਪਾਂ ਇਹ ਕੱਢਿਆ ਬਾਹਰ ਜੀ, ਇਹ ਥੋੜੀ
ਕਿਉਂ ਬਾਹਰ ਕੱਢਿਆ?
ਕੱਢਿਓ ਤਾਂ ਕੱਢਿਓ ਤਾਂ ਕੱਢਿਓ ਤਾਂ ਸੁਣ।
ਇਹ ਥੋੜੀ ਬਾਹਰ ਦਿੱਤਾ, ਤੁਸੀਂ ਚੈੱਕ ਕਰ ਲਓ।
ਆ ਦੇਖੋ ਸਰ,
ਇੱਕ ਮਿੰਟ,
ਆਹ ਦੇਖ, ਆਹ ਦੇਖ,
ਆ ਸਮੈਲ ਮਾਰਦੇ ਸਰ। ਆ ਦੇਖੋ, ਆ ਦੇਖੋ,
ਇੱਕ ਮਿੰਟ, ਇੱਕ ਮਿੰਟ।
ਮੇਰੀ ਗੱਲ
ਇਹ ਸਮੈਲ ਮਾਰਦੇ ਆ,
ਆ ਕੀ ਆ?
ਮੇਰੀ ਗੱਲ ਸੁਣੋ ਭਾਈ, ਪੇਟੀ ਖੋਲੀ ਹੈ ਪੂਰੀ ਆ
ਸਮੈਲ।
ਆ ਦੇਖ।
ਪੇਟੀ ਇਹ ਖਰਾਬ ਉਹ ਕੱਢ ਦੇ ਸੀ ਯਾਰ ਭਾਈ।
ਆ ਕੀ ਆ? ਓਏ ਵਿੱਚ ਪਾ ਕੇ ਉਹ ਹੁਣ ਤੂੰ ਸਾਨੂੰ ਖਾਣੂਗਾ।
ਯਾਰ ਭਾਈ ਨਹੀਂ ਭਾਈ, ਅਸੀਂ ਮੈਂ ਗੱਲ ਹੀ ਕਰ ਪਹਿਲਾਂ ਭੁੱਲ
ਤੈਨੂੰ ਸੁਣਿਆ ਕਿਉਂ? ਫਰੈਸ਼ ਜੂਸ ਤੇਰੇ ਰਸ਼ ਪਿਆ ਹੈ, ਫਰੈਸ਼ ਜੂਸ ਨਹੀਂ ਬਣਾ ਸਕਦਾ?
ਫਰੈਸ਼ ਹੀ ਹੁੰਦਾ ਭਾਈ, ਹੁਣੇ ਬਣਾਏ ਰਹੇ।
ਆ ਫਰੈਸ਼ ਹੁਣੇ ਤੇਰੇ 100 ਬੰਦਾ ਬੈਠਾ ਤੇਰੇ ਕੋਲ।
ਆ ਇੰਨਾ ਕੌਣ ਪੀਣ ਡਿਆ ਤੇਰੇ?
ਠੰਡਾ ਵੀ ਨਹੀਂ ਹੈਗਾ ਭਾਜੀ ਯਾਰ।
ਠੰਡਾ ਦਾ ਮਤਲਬ ਕੀ ਆ?
ਆ ਬਰਫ਼ ਤਾਂ ਹੈ ਹੀ ਹੈ ਪਾਈ ਹੋਈ ਆ ਦੇਖ।
ਸਾਰਾ ਤੁਸੀਂ ਰੱਖ ਲੈਂਦੇ ਲੋਕਾਂ ਨੂੰ, ਲੋਕੀ ਦੇਖਣਗੇ ਤੇ ਫਰੂਟ ਕਿੱਦਾਂ ਦਾ ਵਰਤ ਰਿਹਾ, ਰੰਗ ਪਾਉਂਦਾ, ਫਿਰ ਤੁਹਾਨੂੰ ਲੋਕਾਂ ਨੂੰ ਸ਼ੱਕ ਹੋਊਗੀ। ਸੁੱਟੋ ਨੂੰ, ਸੁੱਟੋ ਚ
ਨਹੀਂ ਨਹੀਂ।
ਉਹ ਇੱਕ ਸੈਕਿੰਡ, ਉਧਰ ਫੋਟੋ।
ਸੁੱਟੋ ਨਾ। ਰੇੜੀ ਬੰਦ ਤੇਰੀ ਅੱਜ ਤੋਂ। ਫਰੂਟ ਦੇ।
ਚੱਕੋ ਵੀ। ਉਹ ਤਾਂ ਯਾਰ ਨਰਕ ਲੋਕਾਂ ਨੂੰ ਮਾਰ ਦੇਣੇ ਸਾਡੇ ਬੰਦੇ ਏਦਾਂ ਦਾ।
ਤੂੰ ਤਾਂ ਮਾਰ ਦੇਣਾ Punjab ਸਾਰਾ।
ਬੰਦ ਕਰ ਦਿਓ ਕਿੱਥੇ ਜਿੱਥੇ ਇਹਨਾਂ ਦੇ ਹੈਗੇ ਆ ਡਾਕਟਰ ਸਾਹਿਬ।
ਓਏ ਗੱਲ ਸੁਣ ਇੱਧਰ, ਇੱਥੇ ਗਿਆ ਜੂਸ ਨਹੀਂ ਲੱਗੂ ਤੇਰਾ, ਸੁਣ ਲੈ ਇੱਧਰ, ਕੱਲ ਨੂੰ ਰੇੜੀ ਨਹੀਂ ਲੱਗੂ।
ਕੱਲ ਨੂੰ ਰੇੜੀ ਨਹੀਂ ਇੱਥੇ ਲਾਉਣੀ।
ਆਹ ਦੇਖੋ, ਮੇਰੇ ਹੱਥ ਦੇਖੋ।
ਆਹ ਤਾਂ ਰੰਗ ਹੈ, ਆਹ ਦੇਖੋ, ਸਵਾਲ ਹੀ ਨਹੀਂ ਪੈਦਾ ਹੁੰਦਾ।
ਇਹ ਰੰਗ ਆ।
ਉਹ ਤੈਨੂੰ ਸਾਨੂੰ ਪਤਾ।
ਚੁੱਪ ਕਰ ਜਾ।
ਸਭ ਕੁਝ ਖਾਲੀ ਪਿਆ।
ਉਹ ਕਾਕਾ, ਆ ਰੰਗ ਪਾ ਉੱਤੇ ਜਰਾ।
ਕੋਈ ਗੱਲ ਨਹੀਂ।
ਚਲਾਕੀ ਨਾਲ ਲੈਣਾ ਇਹ।
ਆ ਰੰਗ ਨਹੀਂ ਤਾਂ ਹੋਰ ਕੀ ਆ? ਦੱਸੋ ਵੀ।
ਇੰਨਾ ਲਾਲ ਨਹੀਂ,
ਜ਼ਹਿਰ ਖਵਾ ਰਿਹਾ ਤੁਹਾਨੂੰ।
ਚੁਕੰਦਰ ਕਿਹੜੀ ਰੰਗ ਦਿੰਦੀ ਆ?
ਚੁੰਨੀਆਂ
ਇੰਨਾ ਚਿਰ ਹੁੰਦਾ
ਇੰਨਾ ਲਾਲ ਨਹੀਂ ਹੁੰਦਾ।
ਚੁੰਨੀਆਂ ਵਾਲਾ ਤਾਂ ਨਹੀਂ। ਤੇਰੇ ਚਪੇੜਾ ਮਾਰੂੰਗਾ।
ਬੰਦ ਕਰ ਦੇ ਇਹਨੂੰ, ਨਾਲੇ ਲਾਇਸੈਂਸ ਦਿਖਾ ਇਹਦਾ।
ਬੰਦ ਕਰ ਇਹਨੂੰ, ਬੰਦ ਕਰੋ, ਸੀਲ ਕਰੋ।
ਲਾਇਸੈਂਸ ਬੰਦਾ ਤੇਰਾ।
ਆ ਰੰਗ ਯੂਜ਼ ਕਰਦਾ ਹੈ। ਤੈਨੂੰ 15 ਵਾਰ ਦੱਸਤਾ, ਫਰੈਸ਼ ਜੂਸ ਪਿਲਾ ਦੇ ਲੋਕਾਂ ਨੂੰ।
ਉਹ ਲਾਇਸੈਂਸ ਬਣਾਇਆ। ਤਾਜ਼ਾ ਬਣਾਉਣਾ, ਤਾਜ਼ਾ ਬਣਾਉਣਾ।
ਰੰਗ ਆ ਯਾਰ ਇਹ, ਆਹ ਉਤਰਿਆ ਨਹੀਂ।
ਭਾਈ, ਪਤਾ ਕੀ ਹੁੰਦਾ
ਮੈਂ ਤੇ ਪੀਣ ਨਹੀਂ ਦੇਣਾ ਤੇਰਾ ਜੂਸ।
ਆਹ ਦੇਖੋ।
ਸਰਾ ਦੇਖੋ,
ਸਵਾਲ ਨਹੀਂ। ਆ ਜੂਸ ਹੈ, ਆ ਰੰਗ ਹੈ, ਹੋਰ ਕੀ ਆ?
ਆਹ ਦੇਖੋ।
ਇੰਨਾ ਲਾਲ ਨਹੀਂ ਹੁੰਦਾ ਚੁਕੰਦਰ ਕਦੀ।
ਆ
ਮੈਂ ਧੋ ਵੀ ਲਿਆ।
ਰੰਗ ਕੰਮ ਕਰਦੇ ਸੰਸਥਾ।
ਇਹ ਕੀ ਕਰਦਾ? ਕੇਲੇ ਗਲੇ ਸੜੇ ਸੇਬ ਘੋਲ ਕੇ ਸਵੇਰੇ ਲੈਂਦਾ ਭਰ ਕੇ ਆ ਏਦਾਂ ਟੱਪ ਆ ਤਾਂ ਲੋਕਾਂ ਦਾ ਆਪਣੇ ਐਂ ਪਾ ਕੇ ਗਲਾਸ ਉੱਤੇ ਕੱਢੀ ਜਾਂਦਾ।
ਚੱਕ ਚੱਕ ਆ ਸਾਰਾ ਆ ਰੰਗ ਯੂਜ਼ ਕਰਦੇ ਆ ਇਹ।
ਆ ਕੇਲੇ ਇੱਕ ਨੰਬਰ ਵਾਲੇ ਆ, ਟੋਟਾ ਕੇਲਾ
ਕੇਲੇ ਕੇਲੇ ਵੀ ਆ ਜੋ ਅੱਜ ਹੀ ਆਏ ਆ।
ਆ ਕੇਲੇ
ਇਹ ਜਿਹੜੇ ਖਰਾਬ ਅਸ ਕਰਦੇ ਲੋਕ ਦਾ ਸਿੱਧਾ ਕਰੇਟ ਆਇਆ ਮੈਂ ਉੱਥੇ।
ਉਹ ਤੂੰ ਸਾਰਾ ਤਿਆਰ ਕਰ ਕਰ।
ਸਾਰਿਆਂ ਨੂੰ ਇਹ ਖੜਾਵਾਂ ਤੈਨੂੰ।
ਉਹ ਨਾਲ ਦੇਖਾ ਤੇ ਗਲੇ ਉਹ ਤਾਂ ਹੈਗੇ ਭੈਣ ਜੀ ਆ ਦੇਖੋ, ਸਹੀ ਹੈ।
ਆ ਦੇਖਿਓ ਜਰਾ, ਆ ਕੀ ਆ?
ਆ ਕੀ ਆ? ਆ ਦੇਖੋ ਇੱਧਰ
ਤੈਨੂੰ ਖਿਲਾਵਾਂ ਇਹ?
ਇਹ ਖਰਾਬ ਕਰਦੇ ਹੀ ਹੁੰਦਾ ਤੁਸੀਂ ਤੁਰਦਾ ਕੋਈ ਤੁਸੀਂ ਆਪ ਅਸੀਂ ਜੂਸ ਪੀਂਦੇ ਆ, ਆਪ ਨਹੀਂ ਪਤਾ
ਆ ਕਾ ਤੂੰ ਆਪਣੇ ਖਿਲਾ ਦੇ ਆਣੇ ਆਪਣੇ ਨੂੰ।
ਆ ਦੇਖੋ ਜੀ, ਆ ਦੇਖੋ, ਓਹੋ, ਆ ਦੇਖੋ, ਇਹਨਾਂ ਚੀਜ਼ਾਂ ਦਾ ਜੂਸ ਪਿਲਾਉਂਦੇ ਆ ਲੋਕ। ਇਹਨਾਂ ਨੇ ਇੱਧਰਲਾ ਰੱਖ ਲੈਣਾ ਔਰ ਇਹਨੇ ਜਰਾ ਨਹੀਂ। ਤੁਹਾਨੂੰ ਕੀ ਲੱਗਦਾ ਵੀ ਆ ਸੇਫ ਹੈ ਜਿਹੜੇ ਨਾਲ ਆ ਗਲਿਆ ਹੋਇਆ ਪੀਸ ਲੱਗਾ ਹੋਇਆ?
ਆ ਬਿਮਾਰ ਲੋਕੀ ਤਾਂ ਹੀ ਹੁੰਦੇ ਫੰਗਸ ਕਰਕੇ।
ਭਾਈ, ਬਾਕੀ ਵੀ ਕੋਈ ਬਾਕੀ ਬਾਕੀ ਤੇ
ਬਾਕੀ ਵੀ ਲੱਗੇ ਚੱਕ
ਸੁਣਿਆ ਕਿ ਨਹੀਂ ਤੈਨੂੰ?
ਕਲ ਮਾੜੀ ਇੱਥੇ ਆਪਾਂ ਤਾਂ ਵੀ ਤੋਂ ਲਿਆਉਣਾ, ਅਸੀਂ ਤਾਂ ਵੀ ਲਿਆਉਣਾ।
ਤੂੰ ਆਪਣਾ ਦੇਖ, ਲੋਕਾਂ ਬਾਕੀਆਂ ਦਾ ਨਾ ਦੇਖ।
ਆ ਕੇਲੇ ਦੇਖੋ ਸਾਰੇ।
ਆ ਕੇਲੇ ਆ
ਕੇਲੇ ਬਈ ਸਿੱਧਾ ਮੰਡੀ ਆਇਆ, ਕਰੇਟ ਵੀ ਪੂਰੇ।
ਨਹੀਂ, ਕਰੇਟ ਬੰਦੇ ਰੋਜ਼ ਹੀ ਆਉਂਦੇ
ਉਹ ਅਸੀਂ
ਉੱਥੋਂ
ਆ।
ਆ ਗਈ
ਡੀ ਗ੍ਰੇਡ ਉਹੀ ਲੈਣੇ ਜਿਹੜੇ ਗਲੇ
ਅਸੀਂ ਪੂਰੇ ਕਰੇਟ ਭਰੇ ਵੇ ਕੋਈ ਤੇ
ਆ ਦੇ
ਤੈਨੂੰ ਖਿਲਾਵਾਂ ਇਹ?
ਤੇਰੇ ਮੂੰਹ 'ਚ ਪਾਉਂਦਾ।
ਤੇ ਮੰਨਦੇ ਨਹੀਂ ਭਾਈ। ਹੁਣ ਹੀ ਆਇਆ ਸਵੇਰੇ ਸਵੇਰੇ ਕੇਲਾ।
ਆ ਰੰਗ ਕਿੱਥੋਂ ਇੰਨਾ ਆਇਆ?
ਅਸੀਂ ਆ ਭਾਈ ਕੰਦਾ ਕਰਕੇ ਮਿਕਸੀ ਕਰੀਦਾ ਹੁੰਦਾ।
ਉਹ ਜੋ ਨਾ।
ਮੈਂ ਤੁਹਾਨੂੰ ਕੱਢ ਕੇ ਦਿਖਾਊਂਗਾ ਸਾਹਮਣੇ।
ਇੱਧਰ ਆ ਜਾ ਚੱਲ। ਜਿੱਦਾਂ ਹਰਿਆਣੇ 'ਚ ਵੀ ਮਿਲੀ ਸੀ ਪਿਛਲੀ ਵਾਰੀ, ਤੇ ਇੱਥੇ ਜੂਸ ਬਣਾਉਂਦੇ ਆ, ਜੂਸ ਦੇ ਵਿੱਚ ਅਨਾਰ ਦਾ ਜੂਸ ਕਹਿ ਕੇ ਇਹ ਲੋਕ ਰੰਗ ਪਾਉਂਦੇ ਆ, ਰੰਗ ਘੋਲ ਕੇ ਰੱਖਦੇ ਆ। ਪਹਿਲਾਂ ਵੀਡੀਓ ਜਿਹੜੀਆਂ ਉਹਦੇ ਵਿੱਚ ਤੁਸੀਂ ਦੇਖ ਸਕਦੇ ਆ ਵੀ ਜਿਹੜਾ ਰੰਗ ਘੋਲਿਆ ਮੇਰੇ ਹੱਥਾਂ ਨੂੰ ਲੱਗਾ ਆ। ਇਹ ਕੋਈ ਰੰਗ ਅਨਾਰ ਦਾ ਜਾਂ ਚੁਕੰਦਰ ਦਾ ਰੰਗ ਨਹੀਂ ਹੈ, ਇਹ ਰੰਗ ਕਲਰ ਦਾ ਇਸਤੇਮਾਲ ਕਰਦੇ ਔਰ ਕਲਰ ਵੀ ਪਤਾ ਨਹੀਂ ਕਿਹੜੀ ਕੁਆਲਿਟੀ, ਕਿੱਦਾਂ ਦੀਆਂ ਸਬ ਸਟੈਂਡਰਡ ਕੁਆਲਿਟੀਆਂ ਦਾ। ਅੱਜ ਮੈਂ ਇਹਨੂੰ ਹਦਾਇਤ ਕਰ ਚੱਲਾਂ, ਨਾ ਤਾਂ ਇਹਦੇ ਕੋਲ ਰਜਿਸਟ੍ਰੇਸ਼ਨ ਆ ਸਾਡੀ ਫੂਡ ਸੇਫਟੀ ਦੀ, ਕੋਈ ਲਾਇਸੈਂਸ ਰਜਿਸਟ੍ਰੇਸ਼ਨ ਨਹੀਂ ਹੈਗਾ ਇਹਦੇ ਕੋਲ। ਅੱਜ ਤੋਂ ਇਹਦਾ ਕੰਮ ਬੰਦ ਹੈ। ਜਦੋਂ ਤੋਂ ਫੂਡ ਸੇਫਟੀ ਦਾ ਲਾਇਸੈਂਸ ਰਜਿਸਟ੍ਰੇਸ਼ਨ ਨਹੀਂ ਲੈ ਲੈਂਦਾ, ਇਹ ਬੰਦਾ ਨਹੀਂ ਕੰਮ ਕਰੂਗਾ। ਔਰ ਇਸ ਅੱਜ ਤਾਂ ਇਹਦਾ ਫਰੂਟ ਜਿਹੜਾ ਜੂਸ ਆ ਜਾਂ ਜਿਹੜਾ ਗੰਦਾ ਇਹਨੇ ਭਰ ਕੇ ਕਲਰ ਵਾਲਾ ਰੱਖਿਆ ਸੀ, ਉਹ ਡਿਸਕਾਰਡ ਕਰ ਦਿੱਤਾ, ਸੁਟਾਤਾ। ਨੈਕਸਟ ਟਾਈਮ ਬਿਲਕੁਲ ਇਹ ਕਾਰਵਾਈ ਨਹੀਂ ਹੋਣੀ। ਉਹੀ ਚੀਜ਼ ਦੇ ਸੈਂਪਲ ਭਰ ਕੇ ਅਸੀਂ ਚੰਡੀਗੜ੍ਹ ਲੈਬ ਨੂੰ ਭੇਜਾਂਗੇ ਔਰ ਜਿੱਦਾਂ ਦੀ ਰਿਪੋਰਟ ਆਉਂਦੀ, ਜੇ ਕੋਈ ਇਹੋ ਜਿਹੀ ਰਿਪੋਰਟ ਆਉਂਦੀ ਤਾਂ ਇਹ ਜਾਵੇ, ਚਾਹੇ ਜੇਲ੍ਹ 'ਚ ਜਾਵੇ ਜਾਂ ਜਿਹੜੀ ਇਹਨੂੰ ਪੈਨਲਟੀ।